ਦਰਸ਼ਕੋ, ਆਹ ਮਾੜੀ ਜਿਹੀ ਕਰਿਓ ਗੌਰ, ਤੁਹਾਨੂੰ ਦੁਨੀਆ ਦੀ ਇੱਕ ਵੱਖਰੀ ਚੀਜ਼ ਦਿਖਾਉਣ ਲੱਗੇ ਹਾਂ। ਵੱਖਰੀ ਚੀਜ਼ ਕੀ ਆ? ਇਹ ਟ੍ਰੇਨ ਚੱਲਦੀ ਹੈ ਇੱਥੋਂ ਜੋਗਿੰਦਰ ਨਗਰ ਤੋਂ, ਇਹ ਉੱਪਰ ਤੱਕ ਪਹਾੜਾਂ ਤੱਕ ਜਾਂਦੀ ਆ। ਤੇ ਸਭ ਤੋਂ ਵੱਡੀ ਗੱਲ ਦੱਸਾਂ, ਇਹ ਉੱਨੀ ਸੌ ਬੱਤੀ ਦੇ ਵਿੱਚ ਬਣੀ ਸੀਗੀ। ਇਹ ਸਿਰਫ ਦੋ ਬਣੀਆਂ ਸੀਗੀਆਂ ਉੱਨੀ ਸੌ ਬੱਤੀ ਦੇ ਵਿੱਚ, ਇੱਕ ਸਵਿਟਜ਼ਰਲੈਂਡ 'ਚ ਸੀਗੀ, ਇੱਕ ਜੋਗਿੰਦਰ ਨਗਰ ਟੂ ਬਰੌਟ ਲਾਈ ਸੀਗੀ। ਹੁਣ ਇਹ ਬਰੌਟ ਤੱਕ ਨਹੀਂ ਜਾਂਦੀ। ਤੇ ਸਭ ਤੋਂ ਮੈਂ ਵੱਡੀ ਗੱਲ ਦੱਸਾਂ ਵੀ ਚੱਲਦੀ ਕਿੱਦਾਂ ਹੈ। ਇਹ ਨਾ ਜਿਹੜਾ ਰੱਸਾ ਇਹਨੂੰ ਕੰਟਰੋਲ ਕਰਦਾ, ਇਹ ਸਿਰੇ ਤੱਕ ਹੀ ਇਹਨੂੰ ਕੰਟਰੋਲ ਕਰਦਾ ਜਾਂਦਾ। ਇਹਦਾ ਕੰਟਰੋਲ ਉੱਪਰ ਆ, ਇਹਦਾ ਕੰਟਰੋਲ ਹੈਗਾ ਨਾ ਜਿਹੜਾ ਉੱਪਰ ਆ। ਅੱਜ ਆਪਾਂ ਇਹਦਾ ਸਫ਼ਰ ਕਰਨਾ। ਉੱਨੀ ਸੌ ਬੱਤੀ ਦੇ ਵਿੱਚ ਮਿਸਟਰ ਬੈਂਟੀ ਨੇ ਇਹ ਇਹ ਬਣਾਈ ਸੀਗੀ, ਕੋਈ ਅੰਗਰੇਜ਼ ਹੋਣਾ। ਤੇ ਇਹ ਇੱਕੋ ਡੱਬਾ ਜਿਹਾ ਜਾਂਦਾ, ਇਹੋ ਜਿਹਾ ਸ਼ਾਨਦਾਰ ਸਫ਼ਰ ਆ ਨਾ ਇਹ। ਜਿੱਦਾਂ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ, ਸ਼ਿਮਲੇ ਦਾ ਸਫ਼ਰ ਦਿਖਾਇਆ ਸੀਗਾ, ਉਹ ਵੀ ਵਰਲਡ ਹੈਰੀਟੇਜ ਦੇ ਵਿੱਚ ਆਉਂਦਾ। ਪਰ ਉਹ ਟ੍ਰੇਨਾਂ ਹਜੇ ਹੈਗੀਆਂ ਨੇ, ਲਾ ਲਓ ਲਗਭਗ ਵੀ ਉਹ ਆਪਣਾ ਦਾਰਜੀਲਿੰਗ ਵਿੱਚ ਵੀ ਪਾਈਦਾ। ਪਰ ਜਿਹੜੀ ਇਹ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਾ, ਇਹ ਦੁਨੀਆ 'ਚ ਹੁਣ ਇੱਕੋ ਬਚੀ ਆ। ਪਹਿਲਾਂ ਇਹ ਪ੍ਰੋਜੈਕਟ ਸਵਿਟਜ਼ਰਲੈਂਡ ਦੇ ਵਿੱਚ ਹੁੰਦਾ ਸੀਗਾ। ਤੇ ਜਿਹੜਾ ਤੁਹਾਨੂੰ ਉਹ ਸਾਹਮਣੇ ਦੇਖ ਰਹੇ ਹੋ ਨਾ ਤੁਸੀਂ, ਇਹ ਚੀਜ਼ ਦੇਖ ਰਹੇ ਹੋ ਨਾ ਜਿਹੜੀ, ਅਸਲ ਦੇ ਵਿੱਚ ਇਹ ਚੀਜ਼ ਆ ਨਾ, ਇਹ ਇੱਕ ਤੁਹਾਨੂੰ ਨਾ ਮੈਂ ਤੁਹਾਨੂੰ ਬਰੌਟ ਦੇ ਵਿੱਚ ਦਿਖਾਵਾਂਗੇ। ਉਹ ਹੈਗੀ ਆ ਬਰੌਟ ਦੇ ਵਿੱਚ ਆ, ਤੇ ਇਹ ਉਹ ਉੱਥੇ ਬੰਦ ਹੋ ਗਈ। ਨਹੀਂ, ਇੱਥੋਂ ਚੱਲ ਕੇ ਇਹ ਸਿੱਧੀ ਬਰੌਟ ਜਾਂਦੀ ਸੀਗੀ। ਇਹ ਐਡਾ ਵੱਡਾ ਪ੍ਰੋਜੈਕਟ ਸੀਗਾ। ਤੇ ਬਾਕੀ ਆ ਜੋ ਗਾਹਾਂ ਚੱਲਦੇ ਆ ਆਪਾਂ, ਗਾਹਾਂ ਦੇਖਦੇ ਆ। ਆਹ ਦੇਖੋ ਦਰਸ਼ਕੋ, ਕੁਛ ਇਹਨੂੰ ਦਰਸ਼ਕ ਦੇਖਣ ਵੀ ਆਉਂਦੇ ਨੇ, ਸੈਰ ਕਰਨ ਆਉਂਦੇ ਨੇ ਇਹਦੇ ਉੱਪਰ। ਇਹ ਦੇਖੋ, ਇਹ ਬੈਠੇ ਨੇ, ਤੇ ਆਪਾਂ ਵੀ ਇਹਦੇ ਨਾਲੇ ਚੱਲਦੇ ਹਾਂ। ਚਲੋ ਫਿਰ ਆ ਜਾਓ, ਹੁਣ ਆਪਾਂ ਇਹਦਾ ਸਫ਼ਰ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਇਹਦਾ ਸਫ਼ਰ, ਖੂਬਸੂਰਤ ਵਾਦੀਆਂ ਦੇ ਵਿੱਚੋਂ ਕਿਵੇਂ ਨਿਕਲਦੀ ਆ ਇਹ। ਲਓ ਜੀ, ਆਪਣਾ ਖੂਬਸੂਰਤ ਸਫ਼ਰ ਆਪਣਾ ਹੋ ਗਿਆ ਸਟਾਰਟ। ਇਹ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਖੂਬਸੂਰਤ ਸਫ਼ਰ ਆ ਜਿਹੜਾ ਇਹ ਆਪਾਂ ਨੇ ਸਟਾਰਟ ਕਰਤਾ। ਤੇ ਆਹ ਦੇਖੋ ਵੀਰ ਚਲਾ ਰਹੇ ਨੇ ਜਿਹੜੇ ਇਹਨੂੰ। ਬਹੁਤ ਖੂਬਸੂਰਤ ਸਫ਼ਰ ਆ ਇਹ। ਵਾਦੀਆਂ ਦੇ ਵਿੱਚ ਇਹੀ ਜਿਹੀ ਟ੍ਰੇਨ 'ਚ ਤੁਹਾਨੂੰ ਕਿਤੇ ਨਹੀਂ ਮਿਲਣੀ। ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਪੈ ਜਾਂਦਾ ਜੋਗਿੰਦਰ ਨਗਰ, ਉੱਥੋਂ ਚੱਲਦੀ ਆ। ਮੈਂ ਤੁਹਾਨੂੰ ਇਹ ਕਹਿਣਾ ਵੀ ਤੁਹਾਨੂੰ ਵੀ ਜੇ ਤੁਸੀਂ ਆਵੋ ਨਾ ਤਾਂ ਇਹਦੀ ਸੈਰ ਕਰ ਲੈਣੀ ਚਾਹੀਦੀ ਆ। ਥੋੜ੍ਹਾ ਜਿਹਾ ਉਹਨਾਂ ਨੂੰ ਪੁੱਛਣਾ ਪੈਂਦਾ, ਜਾਣੀ ਕਿ ਬਸ ਵੀ ਜਿਹੜੇ ਬੰਦੇ ਨੇ ਨਾ ਉਰੇ ਕੰਮ ਕਰਦੇ ਨੇ, ਹੈ ਤਾਂ ਵੈਸੇ ਆਪਣੇ ਪੰਜਾਬ ਦਾ ਹੀ ਦਫ਼ਤਰ ਇਹ ਵੀ, ਤੇ ਉਹਨਾਂ ਨੂੰ ਮਾੜਾ ਜਿਹਾ ਪੁੱਛਣਾ ਪੈਂਦਾ ਇਸ ਟਰੋਲੀ ਬਾਰੇ। ਦੋ ਬੰਦੇ ਭੇਜ ਦਿੰਦੇ ਨੇ ਉਹ, ਅੱਗੇ ਬੰਦੇ ਦੋ ਚਾਰ ਹੁੰਦੇ ਨੇ, ਪੰਜ ਬੰਦੇ ਨੇ, ਸਫ਼ਰ ਕਰਾ ਦਿੰਦੇ ਨੇ, ਇਹੋ ਜਿਹੀ ਗੱਲ ਨਹੀਂ ਹੈਗੀ। ਅੱਗੇ ਇਹਨੂੰ ਇੱਥੋਂ ਕੋਲਾ ਢੋਣ ਲਈ ਵਰਤਿਆ ਜਾਂਦਾ ਹੁੰਦਾ ਸੀਗਾ। ਇਹਦੇ ਰਾਹੀਂ ਉੱਪਰ ਇੱਕ ਪ੍ਰੋਜੈਕਟ ਬਣਿਆ ਸੀਗਾ ਬਿਜਲੀ ਦਾ, ਜਿਹੜਾ ਬਿਜਲੀ ਦਾ ਪ੍ਰੋਜੈਕਟ ਸੀਗਾ, ਉਸ ਲਈ ਇਹ ਬਣਾਈ ਗਈ ਸੀਗੀ ਵੀ ਇੱਥੋਂ ਕੋਲਾ ਉੱਪਰ ਜਾ ਸਕੇ। ਇਸ ਲਈ ਇਹਦਾ ਇਹ ਪ੍ਰੋਜੈਕਟ ਤਿਆਰ ਕਰਿਆ ਗਿਆ ਸੀਗਾ, ਕਿਉਂਕਿ ਉੱਪਰ ਕੋਲਾ ਲੈ ਕੇ ਜਾਣਾ ਕਿੱਡੀ ਮੁਸ਼ਕਲ ਗੱਲ ਸੀਗੀ ਉਸ ਸਮੇਂ ਦੇ ਵਿੱਚ। ਆਹ ਦੇਖੋ ਤੁਸੀਂ, ਇਹ ਹਸੀਨ ਵਾਦੀਆਂ ਦਾ ਸਫ਼ਰ ਸਟਾਰਟ ਆ। ਆ ਜਾਓ ਆਪਾਂ ਹੋਰ ਗਾਹਾਂ ਦੇਖਦੇ ਚੱਲਦੇ ਹਾਂ। ਆਹ ਦੇਖ ਲਓ ਦਰਸ਼ਕੋ, ਕਿੰਨਾ ਸਫ਼ਰ, ਹਸੀਨ ਵਾਦੀਆਂ। ਇਹ ਆਪਾਂ ਸਭ ਉਰੋਂ ਦੇਖਦੇ ਜਾਂਦੇ ਹਾਂ। ਦੇਖੋ ਤੁਸੀਂ ਕਿੱਡੇ ਕਿੱਡੇ ਪਹਾੜ ਨੇ, ਉਹਨਾਂ ਦੇ ਵਿੱਚ ਇਹ ਟ੍ਰੇਨ ਜਾ ਰਹੀ ਆ। ਲੈ ਤੁਹਾਨੂੰ ਇੱਧਰੋਂ ਦਿਖਾ ਦੇਵਾਂ। ਆਹ ਦੇਖੋ, ਦੇਖੋ ਨਜ਼ਾਰੇਦਾਰ, ਹੌਲੀ ਹੌਲੀ ਜਾਂਦੀ ਹੈ, ਜਮਾਂ ਹੀ ਸਲੋ, ਇਹ ਕੋਈ ਬਾਹਲੀ ਨਹੀਂ ਹੈਗੀ ਵੀ ਭੱਜੀ ਜਾਂਦੀ ਆ। ਦੇਖ ਲਓ ਇੰਨੀ ਕੁ ਮਾੜੀ ਜਿਹੀ ਪੰਜ ਸੱਤ ਦੀ ਸਪੀਡ ਤੇ ਜਾਂਦੀ ਹੋਣੀ ਆ। ਇਹ ਆ ਵੀ ਬਈ ਇਹ ਤੁਹਾਨੂੰ ਨਾ ਖੂਬਸੂਰਤੀ ਦਿਖਾਉਂਦੀ ਜਾਂਦੀ ਆ। ਸਭ ਤੋਂ ਬੜੀ ਗੱਲ ਤੁਹਾਨੂੰ ਇਹ ਖੂਬਸੂਰਤੀ ਦਿਖਾਉਂਦੀ ਜਾਂਦੀ ਆ ਇੱਥੋਂ ਦੀ, ਹਿਮਾਚਲ ਦੀ। ਬਹੁਤ ਵਧੀਆ ਦੇਖਣ ਵਾਲੀ ਚੀਜ਼ ਆ। ਉੱਪਰ ਜਾ ਕੇ ਹੋਰ ਵੀ ਦੇਖਦੇ ਆ ਆਪਾਂ, ਆ ਜਾਓ। ਲਓ ਜੀ, ਤੁਹਾਨੂੰ ਡੂੰਘਾਈ ਦਿਖਾ ਦਈਏ ਵੀ ਜਿੱਥੇ ਤੋਂ ਆ ਰਹੀ ਆ। ਆਹ ਸਾਹਮਣੇ ਦੇ ਲੋਕ ਕਿੱਡੇ ਕਿੱਡੇ ਉੱਚੇ ਪਹਾੜ ਨੇ, ਛੋਟੀਆਂ ਛੋਟੀਆਂ ਸੁਰੰਗਾਂ ਦੇ ਵਿੱਚ ਨੂੰ ਲੰਘਦੀ ਆਈ ਜਾਂਦੀ ਆ। ਦੇਖ ਬਈ, ਆਪਾਂ ਕਹਿੰਦੇ ਨਾ ਵੀ ਆਪਾਂ ਨੂੰ ਕਿੰਨੇ ਪੈਸੇ ਖਰਚ ਕਰਨ ਖਾਤਰ ਆਪਾਂ ਇੱਥੇ ਖਰਚ ਕਰਕੇ ਆਉਣੇ ਆ, ਤੇ ਆਹ ਬੰਦੇ ਦੇਖੋ ਕਿਸਮਤ ਹੈ, ਚਾਹੇ ਆਪਣੇ ਇਹਨਾਂ ਦੀ ਲੱਕੀ ਕਿਸਮਤ ਆ ਇਹਨਾਂ ਦੀ ਵੀ ਜਿਹੜੇ ਖੂਬਸੂਰਤੀ ਦਾ ਆਨੰਦ ਇਹ ਰੋਜ਼ ਹੀ ਮਾਣਦੇ ਨੇ। ਲੋਕ ਲੱਖਾਂ ਰੁਪਈਆ ਖਰਚ ਕਰਕੇ ਇੱਥੇ ਆਉਂਦੇ ਨੇ, ਇਹ ਦੇਖੋ ਇਹਨਾਂ ਨੂੰ ਰੱਬ ਨੇ ਐਡੀ ਕੁਦਰਤ ਬਖਸ਼ੀ ਆ ਵੀ ਇਹ ਰੋਜ਼ ਇਹਦਾ ਆਨੰਦ ਮਾਣਦੇ ਨੇ। ਬਾਈ ਬਹੁਤ ਵਧੀਆ ਚੀਜ਼ ਆ, ਤੁਸੀਂ ਦੇਖੋ, ਦੇਖੇਂਗੇ ਨਾ ਸਫ਼ਰ ਐਂ ਐਂ ਜਿਵੇਂ ਨਾ ਆਪਾਂ ਲਾਓ ਵੀ ਆਪਾਂ ਪਹਾੜ ਚੜ੍ਹਦੇ ਜਾ ਰਹੇ ਹਾਂ ਤੁਰ ਕੇ, ਉਹ ਚੀਜ਼ ਆ ਵੀ ਜਿਵੇਂ ਆਪਾਂ ਤੁਰ ਕੇ ਸਮਝੋ ਤੁਸੀਂ ਆਨੰਦ ਲੈਣਾ ਹੋਵੇ ਵੀ ਟਰੈਕਿੰਗ ਦਾ, ਟਰੈਕਿੰਗ ਕਰ ਰਹੇ ਹੋ ਤੁਸੀਂ, ਇਹ ਟਰੈਕਿੰਗ ਦਾ ਸਵਾਦ ਦੇਣ ਵਾਲੀ ਗੱਲ ਆ ਵੀ ਆਪਾਂ ਨਹੀਂ ਤੁਰ ਕੇ ਜਾ ਸਕਦੇ, ਜਾਣਾ ਤੁਰ ਕੇ ਹੀ ਆ ਇਹ, ਜਮਾਂ ਹੀ ਹੌਲੀ ਹੌਲੀ ਸਲੋ ਸਲੋ, ਜਿਵੇਂ ਐਂ ਲਾ ਲਓ ਵੀ ਆਪਾਂ ਤੁਰ ਕੇ ਜਾ ਰਹੇ ਹਾਂ, ਉਹੀ ਉਹ ਗੱਲ ਆ, ਬਸ ਤੁਰ ਕੇ ਜਾਣੇ ਵਾਲੀ ਗੱਲ ਆ। ਆ ਦੇਖੋ ਪਰ ਨਜ਼ਾਰਾ ਹੈਗਾ ਇਹ ਬਹੁਤ ਸ਼ਾਨਦਾਰ। ਇਸੇ ਲਈ ਤੁਹਾਨੂੰ ਇਹਨੂੰ ਸਪੈਸ਼ਲ ਫਿਲਮਾਉਣ ਲਈ ਆਏ ਆ ਬਾਈ ਆਪਾਂ, ਪੰਜਾਬ ਤੋਂ ਚੱਲ ਕੇ ਇਹਨੂੰ ਸਪੈਸ਼ਲੀ ਫਿਲਮਾਉਣ ਲਈ ਇੱਥੇ ਆਏ ਆ ਵੀ ਤੁਹਾਨੂੰ ਦਿਖਾ ਸਕੀਏ। ਕੱਲ੍ਹ ਨੂੰ ਮੇਰੇ ਕੋਈ ਹੋਰ ਵੀਰ ਇੱਧਰ ਨੂੰ ਆਉਣ ਤਾਂ ਇਹੀ ਜਿਹੀ ਚੀਜ਼ ਮਿਸ ਨਾ ਕਰਨ। ਆਪਾਂ ਇਹ ਚੀਜ਼ ਚਾਹੁੰਦੇ ਆ ਵੀ ਤੁਸੀਂ ਆਓ ਵੀ ਤੇ ਇਹ ਇੱਥੇ ਤੁਹਾਨੂੰ ਪਤਾ ਲੱਗੇ ਨਾ ਵੀ ਦੇਖਣਾ ਕੀ ਆ, ਉਹਦਾ ਫਿਰ ਫਾਇਦਾ ਵੀ ਕੀ ਆ ਇਹਦਾ। ਇਹ ਚੀਜ਼ ਅਸਲ ਦੇ ਵਿੱਚ ਤੁਹਾਨੂੰ ਆਪਾਂ ਤਾਂ ਉਰੇ ਲੈ ਕੇ ਆਏ ਆ। ਆਜੋ ਆਪਾਂ ਗਾਹਾਂ ਤੁਹਾਨੂੰ ਹੋਰ ਦਿਖਾਉਂਦੇ ਆ ਵੀ ਕਿੱਡੀ ਕੁ ਉਚਾਈ ਤੱਕ ਜਾਂਦੀ ਆ ਇਹ। ਆਜੋ ਦਰਸ਼ਕੋ, ਆਜੋ ਫਿਰ ਆਪਾਂ ਇਹ ਤੁਹਾਨੂੰ ਦੱਸੀਏ ਨਾ, ਇਹ ਨਾ ਬਣਾਈ ਜ਼ਿਆਦਾ ਕਿਸ ਲਈ ਸੀ। ਉੱਪਰ ਨਾ ਬਹੁਤ ਵੱਡਾ ਬਿਜਲੀ ਦਾ ਪ੍ਰੋਜੈਕਟ ਜਿਹੜਾ ਲਗਾਇਆ ਸੀ ਗਿਆ ਸੀਗਾ, ਜਿਵੇਂ ਅੱਡੇ ਅੱਡੇ ਇਹ ਆ ਤੁਸੀਂ ਦੇਖ ਸਕਦੇ ਹੋ, ਆ ਐਡੇ ਐਡੇ ਪੈਪ ਪਏ ਨੇ। ਇਹ ਪੈਪ ਦਾ ਪੈਪ ਦਾ ਸਮਾਨ ਵੀ ਤਾਂ ਕਿਸੇ ਢੰਗ ਨਾਲ ਆਉਣਾ ਸੀਗਾ ਬੇਡੀ ਉੱਪਰ, ਹੁਣ ਇਹਨਾਂ ਨੂੰ ਕਿਵੇਂ ਚੱਕ ਕੇ ਲੈ ਕੇ ਆਉਂਦੇ? ਇਸ ਲਈ ਜਿਹੜੇ ਆ ਪੈਪ ਨੇ ਇਹਨਾਂ ਵਾਸਤੇ, ਇਹਨਾਂ ਦਾ ਸਮਾਨ ਲਿਆਉਣ ਵਾਸਤੇ ਇਹ ਬਣਾਈ ਗਈ ਸੀਗੀ ਵੀ ਉੱਪਰ ਆਪਾਂ ਸਮਾਨ ਦੀ ਢੋਆ ਢੋਆਈ ਕਰ ਸਕੀਏ। ਹੁਣ ਵੀ ਬਈ ਜਿਵੇਂ ਕੋਲਾ ਦੀ ਲੋੜ ਹੁੰਦੀ ਸੀ, ਕੋਲਾ ਇੱਥੋਂ ਲੈ ਜਾਂਦੇ, ਤੇ ਕੋਈ ਲੋਹੇ ਦੀ ਲੋੜ ਹੁੰਦੀ ਸੀ, ਲੋਹਾ ਇੱਥੋਂ ਲੈ ਜਾਂਦੇ, ਤੇ ਜਾਣੀ ਹਰ ਇੱਕ ਚੀਜ਼ ਦੀ ਢੋਆ ਢਵਾਈ ਐਡੀ ਉੱਚੇ ਕਿਵੇਂ ਚਲੇ ਜਾਊਗੀ? ਤੁਸੀਂ ਦੇਖੋ ਤਾਂ ਸਹੀ, ਆਪਾਂ ਤਾਂ ਆਏ ਆ ਵੀ ਤੁਰ ਕੇ ਜਿਵੇਂ ਪਹਾੜ ਚੜ੍ਹਦੇ ਆ, ਉਹ ਚੀਜ਼ ਹੋ ਗਈ ਇਹ।
ਅਸਲ ਦੇ ਵਿੱਚ, ਕਿਉਂਕਿ ਉਰੇ ਬਾਈ ਇਹ ਨਹੀਂ ਹੈਗਾ, ਦੇਖੋ ਤੁਸੀਂ ਉਰੇ ਰਿਹਾਇਸ਼ ਆ ਲੋਕਾਂ ਦੀ, ਰਹਿੰਦੇ ਨੇ, ਘਰ ਨੇ ਇੱਥੇ ਆ ਦੇਖੋ। ਪਰ ਜਾਣੀ ਇਹ ਬਹੁਤ ਵੱਡਾ ਪ੍ਰੋਜੈਕਟ ਸੀਗਾ ਬਿਜਲੀ ਦਾ ਉਸ ਸਮੇਂ ਦੇ ਵਿੱਚ, ਉੱਨੀ ਸੌ ਬੱਤੀ ਦਾ ਕੁਛ ਦੱਸਦੇ ਨੇ ਵੀ ਉਸ ਸਮੇਂ ਦਾ ਬਹੁਤ ਵੱਡਾ ਪ੍ਰੋਜੈਕਟ ਸੀਗਾ। ਤੇ ਆਜੋ ਆਪਾਂ ਹੋਰ ਗਾਹਾਂ ਚੱਲਦੇ ਹਾਂ, ਗਾਹਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ। ਲਓ ਵੀ ਦਰਸ਼ਕੋ, ਇਹ ਨਾ ਹੁਣ ਜਾਊਗੀ ਟ੍ਰੇਨ ਉੱਪਰ ਤੱਕ, ਉੱਪਰੋਂ ਕਹਿੰਦੇ ਮੁੜੂਗੀ ਸ਼ਾਮ ਨੂੰ। ਇਹ ਜਾ ਰਹੀ ਆ ਜਿਹਦੇ 'ਚ ਆਪਾਂ ਪਹਿਲਾਂ ਬੈਠੇ ਸੀ, ਹੁਣ ਆਪਾਂ ਚੇਂਜ ਕਰ ਲਈ ਰਸਤੇ ਦੇ ਵਿੱਚੋਂ ਵੀ, ਕਿਉਂਕਿ ਆਪਣੇ ਕੋਲ ਨਾ ਸਮਾਂ ਘੱਟ ਸੀਗਾ, ਆਪਾਂ ਰਸਤੇ ਦੇ ਵਿੱਚੋਂ ਵਾਪਸ ਆ ਰਹੇ ਹਾਂ, ਕਿਉਂਕਿ ਫਿਰ ਆਉਣੀ ਇਹ ਮੁੜਨੀ ਸ਼ਾਮ ਨੂੰ ਆ, ਅੰਨਾ ਆਪਣੇ ਕੋਲ ਸਮਾਂ ਨਹੀਂ। ਆਪਾਂ ਸ਼ਾਮ ਤੱਕ ਉੱਪਰ ਕੀ ਕਰਾਂਗੇ? ਉੱਪਰ ਪੁਲ ਬਣੇ ਨੇ ਤੇ ਉਹ ਸਾਹਮਣੇ ਦੇਖ ਲਓ ਇਹ ਕਿੱਥੇ ਕੁ ਤੱਕ ਚੱਲਦੀ ਆ। ਤੁਹਾਨੂੰ ਇੱਧਰ ਨੂੰ ਕਰਕੇ ਦਿਖਾ ਦਈਏ ਥੋੜਾ ਜਿਹਾ। ਉਹ ਦੇਖੋ ਕਿੱਥੇ ਤੱਕ ਇਹ ਜਾਂਦੀ, ਪੁੱਚ ਪੂਰੀ ਹਾਈਟ ਤੇ ਚਲੇ ਜਾਂਦੀ ਆ ਇਹ। ਬਹੁਤ ਵਧੀਆ ਸਫ਼ਰ ਆ ਇਹ ਕਰਨ ਦਾ। ਹੌਲੀ ਟ੍ਰੇਨ ਵੀ ਸਮਾਨ ਢੋਣੇ ਵਾਲੀ ਟ੍ਰੇਨ ਇਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਹੁਣ ਆਪਾਂ ਥੱਲੇ ਨੂੰ ਚੱਲਦੇ ਹਾਂ, ਕਿ ਥੋੜਾ ਜਿਹਾ ਤੁਹਾਨੂੰ ਥੱਲੇ ਨੂੰ ਵੀ ਜਾਂਦੇ ਦਿਖਾ ਦਈਏ ਥੱਲੇ ਨੂੰ ਕਿਵੇਂ ਦ੍ਰਿਸ਼ ਆਉਂਦਾ। ਆ ਜਾਓ ਫਿਰ ਹੁਣ ਆਪਾਂ ਥੱਲੇ ਨੂੰ ਚੱਲਦੇ ਹਾਂ।
ਹੈਗਾ ਹੈਗਾ।
ਲਓ ਜੀ, ਆਪਾਂ ਨੇ ਹੁਣ ਚਾਲੇ ਪਾ ਤੇ ਨੀਚੇ ਵੱਲ ਨੂੰ। ਇਹਦਾ ਵੀ ਇੱਕ ਜ਼ਿੰਦਗੀ ਦਾ ਆਪਾਂ ਨੇ ਮਨ ਦੇ ਵਿੱਚ ਸੀਗਾ ਵੀ ਇਹਨੂੰ ਕਰੀਏ, ਕਿਉਂਕਿ ਬਾਈ ਅਸੀਂ ਉਰੇ ਆਏ ਸੀਗੇ ਦੋ ਹਜ਼ਾਰ ਬਾਰਾਂ ਚ ਆਏ ਸੀਗੇ, ਉਦੋਂ ਤਮੰਨਾ ਸੀ ਮਨ ਦੀ ਵੀ ਇਹਨੂੰ, ਉਦੋਂ ਨਹੀਂ ਸਮਾਂ ਸੀ, ਪਰ ਕਹਿੰਦੇ ਵੀ ਜਦੋਂ ਟਾਈਮ ਆਉਂਦਾ ਹਰੇਕ ਚੀਜ਼ ਦਾ ਤਾਂ ਉਦੋਂ ਹੀ ਉਹ ਚੀਜ਼ ਬਣਾਈ ਜਾਂਦੀ ਆ। ਇਹ ਤੁਸੀਂ ਦੇਖੋ, ਹੁਣ ਆਪਾਂ ਥੱਲੇ ਨੂੰ ਜਾ ਰਹੇ ਹਾਂ, ਥੋੜੀ ਥੋੜੀ ਹੌਲੀ ਹੌਲੀ ਥੱਲੇ ਜਾਂਦੀ ਆ। ਥੱਲੇ ਜਾਣ ਦਾ ਵੀ ਆਪਣਾ ਆਨੰਦ ਆ, ਪਰ ਜੇ ਤੁਸੀਂ ਨਾ ਜੋਗਿੰਦਰ ਨਗਰ ਆਵੋ, ਇਹਨੂੰ ਜ਼ਰੂਰ ਵਿਜ਼ਿਟ ਕਰਿਓ, ਬਹੁਤ ਵਧੀਆ ਚੀਜ਼ ਆ ਇਹ। ਬਾਕੀ ਮੈਂ ਤਾਂ ਤੁਹਾਨੂੰ ਕਹਿਣਾ ਜੇ ਤੁਸੀਂ ਆਵੋ ਤਾਂ ਜ਼ਰੂਰ ਸਿਰੇ ਤੱਕੇ ਜਾ ਕੇ ਆਇਓ, ਪਰ ਸਾਡੇ ਕੋਲ ਇੰਨਾ ਸਮਾਂ ਨਹੀਂ ਸੀਗਾ, ਅਸੀਂ ਗਾਹਾਂ ਜਾਣਾ ਸੀਗਾ। ਤੇ ਜੇ ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਿਆ ਕਰੋ, ਕਿਉਂਕਿ ਤੁਹਾਡੇ ਲਈ ਉਹ ਆਪਾਂ ਐਡੀ ਦੂਰ ਆ ਕੇ ਵੀਡੀਓ ਬਣਾਉਂਦੇ ਆ। ਮਿਹਰਬਾਨੀ, ਧੰਨਵਾਦ।
ਉਹ ਵੀ ਇੱਥੋਂ ਸੜਕ।